ਲਓ ਜੀ ਬਾਈ, ਉਰੇ ਨੂੰ ਨਿਕਲਦਾ ਬਾਰਾਦਰੀ ਦਾ ਪਾਣੀ ਸਾਰਾ ਹੀ ਬਾਈ। ਤਕਰੀਬਨ ਐਤਕੀ ਦੇਖ ਲਓ ਪੂਰਾ ਪਾਣੀ ਚੱਲਦਾ। ਲਓ ਜੀ ਬਾਈ, ਆਹ ਸਾਈਡ ਬਾਰਾਂ ਦਰੀ ਚੱਲਦੀ ਦੇਖੋ, ਜਿਹਨੂੰ ਐਮਰਜੈਂਸੀ ਗੇਟ ਕਹਿੰਦੇ ਆ। ਇਹ ਵੀ ਬਾਈ ਬਾਰਾਂ ਦੇ ਬਾਰਾਂ ਹੀ ਖੁੱਲੇ ਆ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹਾਂਜੀ ਪ੍ਰਧਾਨ ਜੀ, ਬਾਈ ਪਹੁੰਚੇ ਆ ਰੋਪੜ ਸਤਲੁਜ ਦਰਿਆ ਤੇ, ਤੇ ਇਸ ਟਾਈਮ ਖੜੇ ਆ ਬਾਈ ਅਸੀਂ ਜਿਹੜਾ ਨਵੇਂ ਸ਼ਹਿਰ ਨੂੰ ਜਾਂਦਾ ਏ ਪੁਲ, ਉਹਦੇ ਪਰ ਵੀ ਅੱਜ ਪਾਣੀ ਦੇਖੋ ਬਾਈ, ਅੱਜ ਪਹਿਲਾਂ ਗਿਲ ਤੇ ਪਾਣੀ ਜ਼ਿਆਦਾ ਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੀਰਾਂ ਨੂੰ ਜੀ। ਹਾਂ ਬਾਈ, ਬਹੁਤ ਅੱਜ ਪਾਣੀ। ਹਾਂ, ਖੇਤਾਂ ਖੂਤਾਂ 'ਚ ਵੜ ਗਿਆ।
ਹਾਂ, ਕਿਉਂਕਿ ਅੱਗੇ ਬਾਈ ਇੱਥੇ ਝੂਣ ਜੇ ਹੁੰਦੇ ਤੇ ਉਹ ਵੀ ਡੁੱਬ ਗਏ, ਵੀ ਪਰੇ ਚੜ ਗਿਆ,
ਹੂੰ
ਕਿਉਂਕਿ ਪਾਣੀ ਖੱਡਾਂ ਖੁੱਡਾਂ ਦਾ ਵਿੱਚ ਰਲੀ ਜਾਂਦਾ ਨਾ ਪ੍ਰਧਾਨ।
ਹਾਂ
ਜੇ ਆਪਾਂ ਨੂਰਪੁਰ ਬੇਦੀ ਨੂੰ ਗਏ ਤੇ ਪੰਜਾਹ ਖੱਡਾਂ ਹੋਣੀਆਂ ਰਸਤੇ 'ਚ।
ਹਾਂ, ਮੀਂਹ ਵੀ ਪੈਂਦੇ ਨੂੰ ਬਾਰਾਂ ਘੰਟੇ ਚੌਵੀ ਘੰਟੇ ਹੋ।
ਬਾਰਾਂ ਚੌਵੀ ਘੰਟੇ ਹੀ ਹੋ ਗਏ ਬਾਈ ਮੀਂਹ ਪੈਂਦੇ ਨੂੰ ਵੀ, ਉਹ ਹਿਸਾਬ ਨਾਲ ਦੇਖੋ ਤੁਸੀਂ।
ਹੂੰ ਆ ਜਾਣੀ ਬਾਈ ਇੰਨੀ ਬੇਨਤੀ। ਅਸੀਂ ਵੀ ਤਾਂ ਆਏ ਆ, ਬਾਈ ਦਾ ਕਮੈਂਟ ਆਇਆ ਤਾਂ ਇੱਕ ਦਾ ਆਇਆ ਵਾ ਦੂਈ ਵੀਡੀਓ 'ਚ ਵੀ ਸਾਨੂੰ ਦੱਸਿਓ ਪਾਣੀ ਦੀ ਅਪਡੇਟ।
ਹਾਂ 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 ਜੀ।
ਬਾਈ ਬਹੁਤ ਪਾਣੀ ਅੱਜ।
ਹੂੰ ਵੀ ਭਾਈ ਇਹ ਚ ਆਏ ਹੋ ਆ ਵੀ ਚਲੋ ਜਿਹੜੇ ਲਾਗ ਪਾਸ ਰਹਿੰਦੇ ਆ ਉਹ ਵੀ ਸਾਡੀ ਵੀਡੀਓ ਦੇਖਦੇ, ਉਹਨਾਂ ਨੂੰ ਵੀ ਅੰਦਾਜ਼ਾ ਹੋ ਜਾਂਦਾ ਵੀ ਅੱਗੇ ਇੰਨਾ ਕੁ ਪਾਣੀ ਹੁੰਦਾ, ਅੱਜ ਇੰਨਾ ਕੁ ਹੈ।
ਹਾਂ ਹਾਂ, ਆਈ ਵੀ ਨਾ ਕਿਉਂ ਵੀ ਅੱਜ ਡਰਾਉਣੇ, ਅੱਜ ਪਾਣੀ ਬਹੁਤ ਆ ਬਾਈ, ਆ ਭਰ ਗਏ ਖੇਤ ਕੋਈ ਸਾਰੇ।
ਅੱਜ ਪਾਣੀ ਜ਼ਿਆਦਾ ਪਹਿਲਾਂ ਗਿਲ ਤੇ ਲੈ ਉਰੇ ਪਤਾ ਲੱਗਦਾ, ਕਿਉਂਕਿ ਉਰੇ ਆ ਵਿਚਾਲੇ ਜਾਂਦਾ ਹੈ।
ਹੂੰ ਹੈਡ ਨਾਲ ਤੇ ਉਰੇ ਵੱਧ ਪਤਾ ਲੱਗਦਾ। ਹਾਂ
ਆਹੀ ਬਾਈ ਜਿਹੜਾ ਦੌਦਪੁਰ ਨੂੰ ਜਾਂਦਾ, ਜਿਹੜਾ ਵਾਢਾ ਲਾਇਆ ਪਿਆ ਵੀ ਇਹੀ ਪਾਣੀ ਹੈ। ਪਾਣੀ ਅੱਜ ਸਪੀਡ ਗੇਲ ਹੈ ਪਾਣੀ, ਕਿਉਂਕਿ ਆ ਛੱਲਾਂ ਏ, ਇਹ ਦੱਸਦਾ ਏ, ਅੱਗੇ ਛੱਲਾਂ ਨਹੀਂ ਹੁੰਦੀਆਂ ਹੈਗੀਆਂ।
ਹਾਂ, ਕਿੱਥੇ ਆ ਆੜ ਪਾੜ ਉੱਪਰ ਤੇ ਬਹੁਤ ਆ ਰਿਹਾ।
ਹੂੰ ਵੀ ਆਹ ਦੇਖ ਲਓ ਇੱਕ ਕਿੱਲਾ ਬਾਈ, ਉਹ ਪਰਲੀ ਸਾਈਡ ਵੀ ਪਤਾ ਨਹੀਂ ਐਂ ਟੇਢਾ ਪੈਂਦਾ ਵੀ ਉਹ ਚ ਪਾਣੀ ਚੜਿਆ ਪਿਆ ਏ
ਹਾਂ, ਬਾਕੀ ਉਧਰ ਨੂੰ ਜਾ ਕੇ ਦੇਖਦੇ ਆ, ਕਹਿੰਦੇ ਦਰਿਆ ਦੇ ਵਿੱਚੋਂ ਤੋਂ ਠਾਲ ਤੇ।
ਚੱਲ ਤੇ।
ਹਾਂ, ਜਿਹੜੇ ਸਬਜ਼ੀ ਭਾਜੀ ਵਾਲੇ ਉਹ ਪਾਣੀ ਕਿੱਥੇ ਵੜ ਗਿਆ।
ਹਾਂ ਉਹ ਰੇ ਬਾਈ ਇੱਧਰ ਨੂੰ ਵੀ ਦੇਖ ਲਓ, ਨਹੀਂ ਅੱਗੇ ਸਾਹਮਣੇ ਦਿਖੇ ਨਹੀਂ ਕਰਦਾ ਵੀ ਉਹ ਪਰਲੀ ਸਾਈਡ ਤੱਕ ਪਾਣੀ ਉੱਪਰ ਚੜਿਆ ਪਿਆ ਏ।
ਹੂੰ ਬੱਲੇ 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 ਅੜੀਏ,
ਹੂੰ ਲੈ ਕਰ ਲਓ ਬਾਈ ਖਵਾਜੇ ਪੀਰ ਦੇ ਦਰਸ਼ਨ, ਸਾਰੇ ਜਾਣੇ ਅਰਦਾਸ ਕਰਿਓ ਵੀ ਖਵਾਜੇ ਪੀਰਾ ਭਲਾ ਕਰੀ, ਛਾਂ ਤੇ ਰਹੀ।
ਬਹੁਤ ਪਾਣੀ ਆ ਗਿਆ ਵੀ ਆਤਾ। ਹਾਂ ਬਾਕੀ
ਲੋ ਜੀ ਬਾਈ, ਆਹ ਸਾਈਡ ਤੇ ਪਾਣੀ ਆ ਰਿਹਾ, ਦੇਖੋ ਲਹਿਰਾਂ ਕਿਹੜੇ ਹਿਸਾਬ ਨਾਲ।
ਬਹੁਤ ਪਾਣੀ ਆ ਗਿਆ ਬਹੁਤ ਬਾਈ ਅੱਜ।
ਲੈ
ਹਾਂ, ਨਾਲੇ ਅੱਜ ਪਹਿਲੀ ਤਰੀਕ ਆ, ਚਾਰ ਵਜੇ ਵੇ ਆ, ਚਾਰ ਵਜੇ ਗਏ।
ਹਾਂ ਸ਼ਾਮ ਦਾ ਟਾਈਮ ਆ ਬਾਈ, ਇੱਕ ਸਤੰਬਰ। ਆ ਇੱਥੇ ਦੇਖੋ ਕਿਹੜੇ ਹਿਸਾਬ ਨਾਲ ਪਾਣੀ ਗਿਰਦਾ।
ਅੱਜ ਸਪੀਡ ਚੈੱਕ ਹੋਣੇ ਵਾਲੀ ਆ।
ਹੂੰ ਲੋ ਜੀ ਬਾਈ, ਹੁਣ ਵਿਚਾਲੇ ਆ ਪੁਲ ਪਰ ਤੇ ਤਕਰੀਬਨ ਬਾਈ ਸਾਰੇ ਗੇਟ ਖੋਲੇ ਪਏ ਦੇਖੋ ਪੱਧਰ ਤੇ ਹੀ। ਪਾਣੀ ਕਿਹੜੇ ਹਿਸਾਬ ਨਾਲ ਚੱਲਦਾ ਅੱਜ ਪਾਣੀ ਬਾਈ ਸਭ ਤੋਂ ਜ਼ਿਆਦਾ ਹੈ।
ਲਓ ਜੀ ਬਾਈ, ਆਹ ਸਾਈਡ ਬਾਰਾਂ ਦਰੀ ਚੱਲਦੀ ਦੇਖੋ, ਜਿਹਨੂੰ ਐਮਰਜੈਂਸੀ ਗੇਟ ਕਹਿੰਦੇ ਆ। ਇਹ ਵੀ ਬਾਈ ਬਾਰਾਂ ਦੇ ਬਾਰਾਂ ਹੀ ਖੁੱਲੇ ਆ। ਲਓ ਜੀ ਬਾਈ, ਉਰੇ ਨੂੰ ਨਿਕਲਦਾ ਬਾਰਾਂ ਦਰੀ ਦਾ ਪਾਣੀ ਸਾਰਾ ਹੀ ਬਾਈ। ਤਕਰੀਬਨ ਐਤਕੀ ਦੇਖ ਲਓ ਪੂਰਾ ਪਾਣੀ ਚੱਲਦਾ, ਪੂਰਾ ਪਾਣੀ ਚੱਲਦਾ ਬਾਈ। ਦੇਖੋ ਐ ਨਾ ਲਹਿਰਾ ਬਣ ਬਣ ਜਾਂਦਾ। ਲਓ ਜੀ ਬਾਈ, ਵਿਚਾਲੇ ਕੰਧਾਂ ਹੁੰਦੀਆਂ ਤੇ ਹੈਗੀਆਂ ਪ੍ਰਧਾਨ, ਅੱਜ ਉਹ ਵੀ ਨਹੀਂ ਦਿਖਦੀਆਂ ਹੈਗੀਆਂ ਬਾਈ।
ਨਹੀਂ ਹੈਗੀਆਂ ਅੱਜ ਬਾਈ, ਅੱਜ ਬਾਈ ਬਹੁਤ ਪਾਣੀ ਆ।
ਹੂੰ ਦੇਖ ਲਓ ਭਾਈ।
ਹਾਂ, ਜਾਣੀ ਪਹਿਲਾਂ ਵੀ ਕਰੀ ਦੀ ਇੰਨਾ ਕੁ ਪਾਣੀ ਰਹੇ ਫਿਰ ਵੀ ਪਰਮਾਤਮਾ ਦਾ ਸ਼ੁਕਰ ਆ, ਫਿਰ ਵੀ ਸ਼ੁਕਰ ਆ, ਵਧੇ ਨਾ ਬਾਈ।
ਹਾਂ, ਫੇਰ ਵੀ ਸ਼ੁਕਰ ਹੈ ਵੀ ਵਧੇ ਨਾ ਬਾਈ, ਇਹ ਵੀ ਪਾਣੀ ਜ਼ਿਆਦਾ ਹੀ ਆ ਬਾਈ।
ਹਾਂ ਓਕੇ ਆ।
ਉਦਾਂ ਦੇਖ ਲਓ ਕਿਹੜੇ ਹਿਸਾਬ ਨਾਲ ਲਹਿਰਾ ਬਣ ਬਣ ਜਾਂਦਾ ਹੈ।
ਹੂੰ
ਤਕਰੀਬਨ ਬਾਈ ਪੱਧਰ ਤੇ ਹੀ ਸਾਰੇ ਹੀ ਖੁੱਲੇ ਫਾਟਕ ਅੱਜ।
ਹਾਂ ਬਾਈ, ਜਿਹੜੇ ਵਿੱਚ ਬੱਚੇ ਬੈਠੇ ਆ ਉੱਠ ਖੜੋ ਆਪਣਾ।
ਆਪਣਾ ਧਿਆਨ ਦਿਓ ਬਾਈ, ਕਿਉਂਕਿ ਮੀਂਹ ਜ਼ਿਆਦਾ ਪੈਂਦਾ ਏ, ਫਿਰ ਮੀਂਹ ਕਰਕੇ ਚੋਇਆਂ ਖੱਡਿਆਂ ਦਾ ਪਾਣੀ ਜ਼ਿਆਦਾ ਹੋ ਜਾਂਦਾ, ਪਤਾ ਲੱਗਦਾ ਨਹੀਂ ਹੈਗਾ।
ਹਾਂ ਹੂੰ ਹੋਰ ਕੀ, ਅੱਜ ਪਾਣੀ ਬਹੁਤ ਆ।
ਥੋੜਾ ਥੋੜਾ ਰਲ ਕੇ ਜ਼ਿਆਦਾ ਹੋ ਜਾਂਦਾ ਪ੍ਰਧਾਨ ਜੀ। ਹੂੰ ਆ ਬਾਰਾਂ ਦਰੀ ਚੱਲਦੀ ਬਾਈ ਸਾਹਮਣੇ, ਜਿਹਨੂੰ ਐਮਰਜੈਂਸੀ ਗੇਟ ਕਹਿੰਦੇ ਆ।
ਹਾਂ, ਲੱਡ ਗੇਟਾ ਤਿੰਨ ਦਿਨ ਹੋ ਗਏ ਚੱਲਦਿਆਂ ਨੂੰ।
ਹਾਂ, ਫਲੱਡ ਗੇਟ ਆ। ਲੈ ਆ ਝੂੰਡ ਵੀ ਆਉਂਦੇ ਦੇਖ ਪ੍ਰਧਾਨ ਹਟ ਕੇ।
ਹਾਂ ਹਾਂ ਹਾਂ, ਸਾਈਡਾਂ ਤੇ ਆਈ ਜਾਣਾ ਉਹਨਾਂ ਦੇ ਹੋਰ।
ਹੂੰ ਬਾਕੀ ਬਾਈ ਖਵਾਜਾ ਪੀਰਾ ਭਲੀ ਕਰੇ ਸਾਰਿਆਂ ਨੂੰ, ਇਹੀ ਅਰਦਾਸ ਆ ਵੀ ਇਹੀ ਅਰਦਾਸ ਕਰੋ।
ਹੂੰ
ਪ੍ਰਧਾਨ ਜੀ, ਮੀਂਹ ਹਟੂਗਾ ਕਿ ਨਹੀਂ?
ਮੈਂ ਤਾਂ ਮਹਾਰਾਜ ਨੂੰ ਕਹਿੰਦਾ ਹਟ ਜਾਵੇ ਯਾਰ,
ਮੀਂਹ ਹਟਣੇ ਦਾ ਨਾਂ ਨਹੀਂ ਬਾਈ ਲੈਂਦਾ ਹੈਗਾ।
ਲੋਕਾਂ ਦਾ ਨੁਕਸਾਨ ਹੁੰਦਾ ਉਹਦੇ ਫਿਕਰ ਪਿਆ ਪਿਆ। ਬਾਈ ਸਾਡੇ ਵੀ ਕੰਮ ਛਿੜ ਜਾਣਾ ਮੇਰੇ ਹਿਸਾਬ ਦਾ, ਜੇ
ਆਪਣੇ ਵੀ ਨਦੀਆਂ ਦਾ ਖਤਰਾ ਆਪਾਂ ਨੂੰ।
ਦੋਧਪੁਰ ਦਾ ਖਤਰਾ ਸਾਡੇ ਲਾ ਗਿਆ ਛੇ ਪੰਜ ਸੱਤ ਕਿਲੋਮੀਟਰ ਤੇ ਦਸ ਤੇ।
ਹਾਂ ਵੀ ਉੱਥੇ ਵੀ ਬਹੁਤ ਪਾਣੀ ਆ ਬਾਈ ਦੌਦਪੁਰ ਦੇ,
ਹੂੰ ਸਾਡੇ ਜਿੱਥੇ ਨਾ ਕੰਮ ਛਿੜ ਜਾਂਦਾ, ਉੱਥੇ ਵੀ ਖਤਰੇ ਵਾਲੀ ਆ।
ਖਤਰੇ ਵਾਲਾ ਕੰਮ ਆ ਬਾਈ, ਕਿਉਂਕਿ ਉਰੇ ਆ ਕੇ ਪਾਣੀ ਦਾ ਪਤਾ ਲੱਗਦਾ ਵੀ ਕਿੰਨਾ ਹੈ, ਤਾਂ ਹੀ ਉੱਥੇ ਪਾਣੀ ਤੇਜ਼ ਲੱਗਦਾ ਬਾਈ।
ਹੂੰ ਓਕੇ।
ਲਓ ਜੀ ਬਾਈ, ਇਹਨਾਂ ਨੇ ਵੀ ਆਪਣੀ ਸੁਰੱਖਿਆ ਕਰ ਲਈ ਬਾਈ, ਉੱਪਰੇ ਆ ਗਏ, ਕਿਉਂਕਿ
ਹੂੰ ਪਾਣੀ ਬਹੁਤ ਆ ਬਾਈ।
ਪਾਣੀ ਬਹੁਤ ਆ, ਇਹਨਾਂ ਨੂੰ ਵੀ ਪਤਾ ਵੀ ਘੜੀ 'ਚ ਕੁਝ ਵੀ ਹੋ ਸਕਦਾ ਏ, ਐਟ ਏ ਟਾਈਮ ਉੱਠਣਾ ਔਖਾ ਏ। ਇਹ ਵੀ ਬਾਈ ਰੋਪੜ ਸ਼ਹਿਰ ਵਾਲੇ ਵਿੱਚ ਰਹਿੰਦੇ ਤੇ ਇੱਥੇ ਵੀ ਏਰੀਏ 'ਚ ਪਾਣੀ ਆ ਗਿਆ।
ਹੂੰ ਬਹੁਤ ਆਪਣੇ ਪਾਣੀ ਆ ਬਾਈ। ਅੱਛਾ, ਮੀਂਹ ਵੱਧਦਾ ਹੀ ਜਾਂਦਾ।
ਮੀਂਹ ਵੱਧਦਾ ਹੀ ਜਾਂਦਾ ਬਾਈ, ਅਸੀਂ ਰੋਪੜ ਆ ਦੇਖੋ ਘਟਦਾ ਨਹੀਂ ਹੈਗਾ।
ਹਾਂ ਓਕੇ ਆ।
ਲਓ ਜੀ ਬਾਈ, ਹੁਣ ਹੇਠ ਵਾਲੀ ਸਾਈਡ ਆਏ ਆ। ਕੱਲ ਪ੍ਰਧਾਨ ਕਿੱਥੇ ਕਿਤੇ ਆਪਾਂ ਹੈਂ ਆਪਾਂ ਹਾਂ ਆਹ ਦੇਖ ਲਓ ਬਾਈ, ਆ ਇੱਧਰਲੀ ਸਾਈਡ ਝੁੰਗੀ ਵਾਲੇ ਆ ਵੀ ਆਹ ਸਾਈਡ ਨੂੰ ਪਾਣੀ ਆ ਗਿਆ।
ਕੱਲ੍ਹ ਤਾਂ ਬਹੁਤ ਦੂਰ ਤੇ ਹਮਨੇ, ਬਹੁਤ ਦੂਰ ਤੇ ਕੱਲ੍ਹ ਤਾਂ ਉਹ ਗੱਬੇ ਕਿੱਕਰ ਤੇ ਗਾਹਾਂ ਤੇ ਉਹ ਜਿੱਥੇ ਝੁੰਗੀ ਜਾਂਦਾ।
ਲੈ, ਕਿਉਂ ਹਾਂ, ਕਹਿਣ ਦਾ ਭਾਵ ਵੀ ਮੀਂਹ ਜ਼ਿਆਦਾ ਏ, ਆਪਣਾ ਧਿਆਨ ਰੱਖੋ ਜਿਹੜੇ ਨੇੜੇ ਸਾਡਾ।
ਅੱਜ ਬਾਈ ਸਾਰਾ ਹੀ ਭਰ ਗਿਆ। ਹਾਂ,
ਵੀ ਅਸੀਂ ਤਾਂ ਵੀਡੀਓ ਪਾਈ ਆ ਵੀ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ ਬਾਈ। ਜਿਹੜੇ ਵਿੱਚ ਮਾੜੇ ਮੋਟੇ ਹੈਗੇ ਆ, ਆਪਣਾ ਧਿਆਨ ਰੱਖੋ। ਰਾਤ ਦਾ ਟਾਈਮ ਆ, ਪਾਣੀ ਵਾਧੂ ਹੈ, ਘੱਟ ਨਹੀਂ ਹੈਗਾ ਪਾਣੀ।
ਧਿਆਨ ਦੀ। ਹੂੰ, ਹੋਰ ਕਿਆ।
ਆ ਦੇ ਆ ਵੀ ਖੁੰਡੀ ਆ ਕਿੱਥੇ ਆਏ ਬਈ ਲੱਗਦਾ ਮੈਨੂੰ।
ਹਾਂ, ਆਇਆ ਵੀ ਆ ਕਿਤੇ।
ਇਹ ਦੇਖੋ, ਹਾਂ ਸਾਈਡ 'ਤੇ ਲੱਗ ਗਿਆ।
ਹੂੰ,
ਪਿੰਡ ਦਾ ਆਉਂਦੀ ਗੂੰਜ ਸਾਹਮਣੇ ਦੇ ਫਾਟਕਾਂ ਦੀ ਬਾਈ, ਉਰੇ ਤੱਕ ਗੂੰਜ ਆਵਾਜ਼ ਸੁਣਦੀ ਆ।
ਆਉਂਦੀ ਆ ਗੂੰਜ।
ਉਰੇ ਤੇ ਨਹੀਂ, ਘੱਟੋ ਘੱਟ ਦੋ ਤਿੰਨ ਸੌ ਮੀਟਰ ਮੀਟਰ ਗਾਹਾਂ ਖੜ ਕੇ ਬਾਈ ਵੀਡੀਓ ਬਣਾਈ ਵੀ ਤੀ ਉਹ ਅਸੀਂ।
ਹੂੰ,
ਲੈ ਆ ਸਾਰਾ ਏਰੀਆ 'ਚ ਨਹੀਂ ਇੱਥੇ ਬਾਈ ਲੋਕ ਊਂ ਘੁੰਮਣ ਘਾਮਣ ਆਏ ਕਰਦੇ ਤੇ ਵੀ ਇੱਧਰ ਵੀ ਪਾਣੀ ਚੜ ਗਿਆ।
ਹਾਂ ਬਾਈ, ਧਿਆਨ ਰੱਖੋ ਆਪਣਾ।
ਹੂੰ ਵੀ ਜਿਹੜਾ ਬਾਈ ਸਤਲੁਜ ਦਰਿਆ ਵੀ ਪਹਿਲਾਂ ਗਿਲ ਤੇ ਥੋੜਾ ਜਿਹਾ ਵੱਧ ਕੇ ਆਇਆ ਪਿਆ ਏ।
ਹਾਂ। ਹੂੰ, ਬਚਾਓ ਤੇ ਭਾਈ
ਬਚਾਓ ਚ ਬਚਾਓ ਐ। ਪ੍ਰਧਾਨ ਟੇਕਦੇ ਮੱਥਾ ਖਵਾਜੇ ਨੂੰ ਕਿ ਕਰਦੇ ਕਿਰਪਾ।
ਆਪਾਂ ਇੱਧਰ।
ਜੈ ਖਵਾਜਿਆ, ਕਰਦੇ ਕਿਰਪਾ ਵੀ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ ਮਹਾਰਾਜ, ਤੰਦਰੁਸਤੀ ਰਹੇ, ਘਾਟੇ ਵਾਧੇ ਪੂਰੇ ਹੋ ਜੂਗੇ।
ਹੂੰ ਹੂੰ ਹੂੰ
ਵੀ ਭਾਈ ਉਹ ਗੁਰਦੁਆਰਾ ਟਿੱਬੀ ਸਾਹਿਬ ਐ, ਇਸ ਤਾਂ ਇਹੀ ਅਰਦਾਸ ਕਰਦੇ ਵੀ ਮਾਲਕਾ ਸਭ ਦਾ ਭਲਾ ਕਰੀ।
ਹੋਰ ਕਿਆ ਬਾਈ, ਅੱਜ ਬਹੁਤ ਔਖਾ।
ਹਾਂ ਹਾਂ ਸਹੀ ਗੱਲ ਹੈ ਪ੍ਰਧਾਨ।
ਹੂੰ,
ਪ੍ਰਧਾਨ ਇਹ ਤਾਂ ਕਹਿੰਦੇ ਖਵਾਜਾ ਵੀ ਇਹੋ ਜਿਹੀ ਚੀਜ਼ ਆ, ਰਾਤ ਨੂੰ ਪਏ ਆਂ ਦਾ ਘਰ ਚ ਪਾਣੀ ਵੜੇ ਤੇ ਪਤਾ ਲੱਗਦਾ ਏ।
ਹੁਣ ਉੱਥੇ ਪਈ ਤੇ।
ਆਪਣੇ ਮੰਡੀ ਚ ਆਇਆ ਹੋਇਆ ਪਾਣੀ ਗਏ ਤੇ ਹੀ ਪਤਾ ਲੱਗਿਆ ਕਈ ਘਰਾਂ ਨੂੰ ਯਾਰ।
ਹੂੰ,
ਤੇ ਆਪਣੇ ਤੇਈ ਚ ਇਹ ਕੰਮ ਹੋਇਆ ਤਾਂ ਨਦੀ ਟੁੱਟੀ ਤੀ।
ਹਾਂ, ਬਾਕੀ ਦੇਖਦੇ ਬਾਈ, ਸਾਡੀ ਵੀ ਨਦੀ ਭਰੀ ਆਉਂਦੀ ਹੈ, ਬੰਦੇ ਦਾ ਫੋਨ ਆਇਆ ਕਰਾਲੀ ਤੇ।
ਹੂੰ ਸਾਡੀਆਂ ਵੀ ਬਾਈ ਜਿਹੜੇ ਨਦੀਆਂ ਦੋਹੇ, ਕਮਾਲਪੁਰ ਵਾਲੀ ਤੇ ਚੌਂਤੇ ਵਾਲੀ, ਇਹ ਵੀ ਵਿੱਚੇ ਕਰਨੀਆਂ ਏ ਬੁੱਢੇ ਭੋਰੇ ਵਾਲੀ ਵੀ।
ਹੂੰ,
ਇੱਕਣਾ ਚੋਏ ਚੂਏ ਰਲ ਕੇ ਪਾਣੀ ਜ਼ਿਆਦਾ ਹੋ ਜਾਂਦਾ, ਵੱਧ ਜਾਂਦਾ।
ਹੋਰ ਕਿਆ।
ਲਓ ਜੀ ਭਾਈ, ਚਲੋ ਪ੍ਰਧਾਨ ਚੱਲੀਏ, ਮਹਾਰਾਜ ਭਲੀ ਕਰੇ। ਲਓ ਜੀ ਬਾਈ, ਹੁਣ ਗੁਰਦੁਆਰਾ ਟਿੱਬੀ ਸਾਹਿਬ ਵਾਲੀ ਸਾਈਡ ਤੇ ਕਰੋ ਚੈੱਕ ਸਤਲੁਜ ਬਾਈ। ਲੈ ਨਾਲੇ ਅਸੀਂ ਗੁਰੂ ਘਰ ਮੱਥਾ ਟੇਕ ਲਿਆ ਬਾਈ, ਬਾਬੇ ਦਾ ਨਾਂ ਲੈ ਲਿਆ।
ਡਰ ਹਾਂ, ਉਹ ਡਰ ਡਰ ਲੱਗਦਾ ਅੱਜ, ਪਰ ਸਾਰੇ ਫਾਟਕ ਖੋਲੇ ਵੀ, ਜਿੰਨਾ ਆਉਂਦਾ ਵੀ ਆਈ ਜਾਈ ਜਾ ਬਸ।
ਹਾਂ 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 ਵੀ ਜਿੰਨਾ ਆਉਂਦਾ ਨਾਲ ਦੀ ਨਾਲੇ ਬਾਈ ਦੇਖ ਲਓ ਪੱਧਰ ਤੇ ਹੀ, ਜੋ ਹੈ ਸੱਚ ਤੁਹਾਡੇ ਸਾਹਮਣੇ ਬਾਈ।
ਸਾਰੇ ਕੋਈ ਫਾਟਕ ਇਹੋ ਜਿਹਾ ਨਹੀਂ ਵੀ ਜਿਹੜਾ ਨਹੀਂ ਖੋਲਿਆ।
ਹਾਂ ਪ੍ਰਧਾਨ ਪੈਂਦੀ ਗੂੰਜ ਭਾਈ।
ਪੈਂਦੀ ਆ ਗੂੰਜ ਬਾਈ।
ਅਸੀਂ ਆ ਉਦਣ ਬੋਰ ਜਿਹਾ ਦਿਖਦਾ ਤਾਂ ਦੇਖੋ ਉਰੇ ਵੀ ਪੱਥਰਾਂ ਦੇ ਨਾਲੇ ਆ ਗਿਆ, ਉਰੇ ਅਲੱਗ ਅਲੱਗ ਪਾਣੀ ਦੇਖ ਲਓ
ਹੂੰ ਹੂੰ
ਸਾਹਮਣੇ, ਦੇਖ ਲਓ ਬਾਈ ਵੀ ਕਿਆ ਸਿਸਟਮ ਹੈ।
ਹਾਂ ਬਾਈ, ਖੇਤਾਂ 'ਚ ਵੀ ਪਾਣੀ ਵੜ ਗਿਆ ਉਹ ਉੱਪਰ ਸਾਹਮਣੇ।
ਹੂੰ ਉਹ ਝੰਡਾ ਬਾਈ ਮਹਾਰਾਜਾ ਰਣਜੀਤ ਸਿੰਘ ਦਾ। ਬਈ ਹੋਰ ਤਾਂ ਕੁਛ ਨਹੀਂ, ਮੀਂਹ ਉੱਕਣਾ ਹੀ ਪੈ ਰਿਹਾ, ਮੀਂਹ ਕੰਮ ਖਰਾਬ ਕਰਦਾ।
ਮੀਂਹ ਨਹੀਂ ਹਟਦਾ ਹੈਗਾ।
ਆਸੇ ਪਾਸੇ ਦਾ ਪਾਣੀ ਜਿਹੜਾ ਰਲੀ ਜਾਂਦਾ ਨਾ ਹਰੇਕ ਚੀਜ਼।
ਹਾਂ, ਜਿਕਣਾ ਉਹ ਥੈਲੇ ਥੂਲੇ ਲਾਉਣੇ, ਬੇਲੇ ਲਾ ਕੇ ਫਿਰ ਲੱਗ ਜਾਂਦੇ ਸੁੱਕ ਬੱਕੇ 'ਚ।
ਹਾਂ ਬਾਕੀ ਮੌਸਮ ਦੇਖ ਲਓ ਬਾਈ ਤੁਸੀਂ ਕਿਹੜੇ ਹਿਸਾਬ ਨਾਲ ਘੁਲਿਆ ਪਿਆ ਏ, ਵੀ ਕੁਛ ਸਮਝ ਨਹੀਂ ਲੱਗਦੀ ਹੈਗੀ।
ਬਹੁਤ ਪਾਣੀ
ਹੂੰ ਨਾ ਕਰ ਲਓ ਬਾਈ।
ਉਹ ਤਾਂ ਜੀ ਅੱਜ ਬਹੁਤ
ਰਸਤੇ ਬਾਈ ਬਹੁਤ ਬਣੇ ਪਏ, ਉਹ ਪਰੇ ਨੂੰ ਰਸਤਾ, ਆਏ ਨੂੰ ਰਸਤਾ, ਦੇਖੋ ਕਈ ਪਾਸੇ ਨੂੰ ਰਸਤੇ ਬਣੇ ਪਏ ਆ, ਦੇਖੋ ਪਾਣੀ ਲੰਘਣੇ ਦੇ। ਲਓ ਜੀ ਬਾਈ, ਤੁਸੀਂ ਵੀ ਕਰ ਲਓ ਦਰਸ਼ਨ ਗੁਰਦੁਆਰਾ ਟਿੱਬੀ ਸਾਹਿਬ ਦੇ। ਮਹਾਰਾਜ ਸੱਚੇ ਪਾਤਸ਼ਾਹ ਭਲਾ ਕਰੀ ਸਭ ਦਾ। ਉਰੇ ਨੂੰ ਵੀ ਬਾਈ ਪਹਿਲਾਂ ਹੇਠਾਂ ਜਾਇਆ ਕਰਦੇ ਤੇ ਜਾਂ ਬਰਸੀ ਹੁੰਦੀ ਆ,
ਥੋੜਾ ਬੰਦ ਕਰਤਾ ਹੁਣ।
ਹੁਣ ਬੰਦ ਕਰਤਾ।
ਇੱਧਰ ਨੂੰ ਬਾਈ ਤੁਹਾਨੂੰ ਦਿਖਾਉਂਦੇ ਸਾਹਮਣੇ ਤੇ ਗੁਰੂ ਘਰ ਬਾਈ। ਉਰੇ ਫੁੱਲ ਬੂਟੇ ਬਹੁਤ ਲੱਗੇ ਪਏ ਆ, ਹਰਿਆਲੀ ਆ। ਉਹ ਸਾਹਮਣੇ ਵੀ ਮਹਾਰਾਜ ਸੱਚੇ ਪਾਤਸ਼ਾਹ। ਇੱਥੇ ਦੇ ਵੀ ਬਾਈ ਸਾਹਮਣੇ ਨੂੰ ਤੁਹਾਨੂੰ ਦਿਖਾਉਂਦੇ ਆ ਵੀ ਕਿਆ ਸਿਸਟਮ ਹੈ। ਲੈ ਉਹ ਸਾਹਮਣੇ ਨੂੰ ਹੋ ਕੇ ਲੰਘਦਾ ਬਾਈ, ਉਰੇ ਤੇ ਵੀ ਪਾਣੀ ਦੇਖੋ।
ਹੂੰ, ਬਹੁਤ ਪਾਣੀ ਪਾਣੀ ਹੋ ਗਿਆ।
ਹੂੰ, ਲੈ ਉਹ ਪੁਲ ਆ ਨਾ ਪ੍ਰਧਾਨ ਆਪਾਂ ਜਿੱਥੇ ਤੇ ਆਏ, ਨਵੇਂ ਸ਼ਹਿਰ ਵਾਲਾ।
ਹੂੰ।
ਉੱਪਰ ਮਹਾਰਾਜ ਸੱਚੇ ਪਾਤਸ਼ਾਹ, ਵਾਹਿਗੁਰੂ ਬਾਬਾ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਵਾਹਿਗੁਰੂ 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 ਮਹਾਰਾਜ।
ਉਹ ਖੜ ਜਾਂਦੇ।
ਹਾਂ ਲਓ ਜੀ, ਇੱਧਰ ਬਾਬਾ ਜੀ ਅਰਦਾਸ ਕਰਨ ਲੱਗੇ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਮਹਾਰਾਜ ਮਹਾਰਾਜ ਭਲਾ ਕਰੀ ਸਭ ਦਾ, ਤੇਰੇ ਆਸਰੇ। ਵਾਹਿਗੁਰੂ ਸੱਚੇ ਪਾਤਸ਼ਾਹ।